ਲਗਾਤਾਰ ਇੱਕ ਤੋਂ ਬਾਅਦ ਇੱਕ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਅਮਨਪ੍ਰੀਤ ਸਿੰਘ ਜਿਸ ਨੂੰ ਕਿ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜੋ ਕਿ ਰਹਿਣ ਵਾਲਾ ਗਊਸ਼ਾਲਾ ਰੋਡ ਪਟਿਆਲਾ ਦਾ ਹੈਗਾ, ਅਤੇ ਯੁਵਰਾਜ ਸਿੰਘ ਪਿੰਡ ਕਾਲਵਾ ਦਾ ਰਹਿਣ ਵਾਲਾ, ਇਹਨੂੰ ਵੀ ਪਟਿਆਲਾ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਦੋ ਹਲੇ ਵੀ ਹੋਰ ਅਣਪਛਾਤਿਆਂ ਦੀ ਭਾਲ ਜਿਹਦੇ ਵਿੱਚ ਜਾਰੀ ਹੈਗੀ ਆ। ਸੋ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਕੀ ਕੀ ਤੁਸੀਂ ਦੇਖਿਆ ਕਿ ਸੀਸੀਟੀਵੀ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਸ ਵੀਡੀਓ ਦੇ ਨਾਲ ਪੂਰਾ ਦਹਿਸ਼ਤ ਦਾ ਮਾਹੌਲ ਪਟਿਆਲਾ ਵਿੱਚ ਦੇਖਣ ਨੂੰ ਮਿਲ ਰਿਹਾ ਸੀ। Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਪਰਸੋਂ ਨੂੰ ਦੇਰ ਸ਼ਾਮ ਇੱਕ ਕਤਲ ਹੋਇਆ ਸੀਗਾ, ਕਿਸ ਤਰ੍ਹਾਂ ਦੇ ਨਾਲ ਸੀਸੀਟੀਵੀ ਉਹਦੀ ਵਾਇਰਲ ਹੋਈ ਸੀਗੀ। ਵਾਇਰਲ ਵੀਡੀਓ ਦੇ ਵਿੱਚ ਦੇਖ ਰਿਹਾ ਕਿ ਕਿਸ ਸਰੇਆਮ ਚਾਰ ਤੋਂ ਪੰਜ ਨੌਜਵਾਨਾਂ ਵੱਲੋਂ ਜਿਹੜਾ ਹੈਗਾ ਕਰਨ ਨੂੰ, ਜਿਹਦੀ ਉਮਰ ਤਕਰੀਬਨ ਬਾਈ ਸਾਲ ਸੀਗੀ, ਮੋਟਰਸਾਈਕਲ ਤੋਂ ਉਤਾਰ ਕੇ ਲਗਾਤਾਰ ਇੱਕ ਤੋਂ ਬਾਅਦ ਇੱਕ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਇਹ ਸਾਰੀ ਘਟਨਾ ਸੀਸੀਟੀਵੀ ਵੀਡੀਓ ਦੇ ਵਿੱਚ ਕੈਦ ਹੋ ਗਈ ਸੀਗੀ। ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਅਮਨਪ੍ਰੀਤ ਸਿੰਘ ਜਿਸ ਨੂੰ ਕਿ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜੋ ਕਿ ਰਹਿਣ ਵਾਲਾ ਗਊਸ਼ਾਲਾ ਰੋਡ ਪਟਿਆਲਾ ਦਾ ਹੈਗਾ, ਅਤੇ ਯੁਵਰਾਜ ਸਿੰਘ ਪਿੰਡ ਕਾਲਵਾ ਦਾ ਰਹਿਣ ਵਾਲਾ, ਇਹਨੂੰ ਵੀ ਪਟਿਆਲਾ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਹੈਗਾ। ਅਤੇ ਅੰਸ਼ ਹੈ ਜਿਹੜਾ ਪਸਿਆਣਾ ਵਾਸੀ, ਉਹ ਹਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਪਰ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ ਆ। ਮਹਿਜ਼ ਪੁਲਿਸ ਨੇ ਇੱਕ ਦਿਨ ਦੇ ਵਿੱਚ ਕਾਰਵਾਈ ਕਰਦੇ ਹੋਏ ਐਸਐਚਓ ਸਿਵਲ ਲਾਈਨ ਦੀ ਇਹ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈਗੀ ਆ, ਜਿਹਨੇ ਕਿ ਦੋ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਐਫ ਆਈ ਆਰ ਨੰਬਰ ਇੱਕ ਸੌ ਸਤਵੰਜਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਓਬਲਿਕ ਇੱਕ, ਇੱਕ ਸੌ ਇਕਾਨਵੇਂ ਓਬਲਿਕ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤਹਿਤ ਮਾਮਲਾ ਦਰਜ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈਗਾ ਔਰ ਅੰਸ਼ ਦੀ ਹਲੇ ਭਾਲ ਜਾਰੀ ਹੈਗੀ ਆ। ਸੋ ਦੋ ਹਲੇ ਵੀ ਹੋਰ ਅਣਪਛਾਤਿਆਂ ਦੀ ਭਾਲ ਜਿਹਦੇ ਵਿੱਚ ਜਾਰੀ ਹੈਗੀ ਆ। ਸੋ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਕੀ ਕੀ ਤੁਸੀਂ ਦੇਖਿਆ ਕਿ ਸੀਸੀਟੀਵੀ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਸ ਵੀਡੀਓ ਦੇ ਨਾਲ ਪੂਰਾ ਦਹਿਸ਼ਤ ਦਾ ਮਾਹੌਲ ਪਟਿਆਲਾ ਵਿੱਚ ਦੇਖਣ ਨੂੰ ਮਿਲ ਰਿਹਾ ਸੀਗਾ, ਪਰ ਪਟਿਆਲਾ ਐਸਐਚਓ ਸਿਵਲ ਲਾਈਨ ਨੇ ਇਹਨਾਂ ਤੇ ਦਬਸ਼ ਕਰੀ, ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਦਾ ਅੱਜ ਜਿਹੜਾ ਹੈਗਾ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ। ਔਰ ਸੂਤਰਾਂ ਮੁਤਾਬਕ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਦੀ ਜਿਹੜੀ ਹੈਗੀ ਆ ਪਾਰਟੀ ਇਹਨਾਂ ਤੱਕ ਪਹੁੰਚ ਰਹੀ ਹੈਗੀ ਆ। ਤਕਰੀਬਨ ਜਿਹੜੀ ਹੈਗੀ ਆ ਕੱਲ ਵੱਡੇ ਅਫਸਰ ਪੁਲਿਸ ਦੇ ਐਸਐਸਪੀ ਨਾਨਕ ਸਿੰਘ ਹੋ ਸਕਦਾ ਹੈਗਾ ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਨਗੇ। ਹੋਰ ਵੀ ਅਪਡੇਟ ਦੇ ਲਈ ਬਨੇ ਰਹੋ Rozana Spokesman ਦੇ ਨਾਲ। ਕੈਮਰਾਮੈਨ ਅੰਗਰੇਜ਼ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।